ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary ਤੇ ਮੇਰੇ ਨਾਲ ਸੀਨੀਅਰ ਜਰਨਲਿਸਟ, ਪੱਤਰਕਾਰ ਤੇ ਆਥਰ ਜਸਪਾਲ ਸਿੰਘ ਬੈਂਸ ਹੋਰੀ ਜੁੜ ਗਏ ਨੇ ਤੇ ਆਪਾਂ ਇਹਨਾਂ ਦੇ ਨਾਲ ਅੱਜ ਗੱਲ ਕਰ, ਤੁਸੀਂ ਸਾਰੇ ਅਸੀਂ ਅਹ, Maharaja Ranjeet Singh ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਬਣਾਏ ਹੋਏ ਜਿਹੜੇ ਸਿਸਟਮ ਨੇ, ਉਹਨਾਂ ਦੀ ਗਵਰਨੈਂਸ ਹੈ, ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਉਹਨਾਂ ਦੀ ਸੱਤਾ ਸੀ, ਸਾਰੇ ਜਿਹੜੇ ਸਿਸਟਮ ਜਿਹੜਾ ਚਲਾਇਆ ਉਹਨਾਂ ਨੇ, ਉਹਨੂੰ ਅਸੀਂ ਯਾਦ ਕਰਦੇ ਹਾਂ। ਅੱਜ ਅਸੀਂ ਉਹਨਾਂ ਦੇ ਪੁੱਤਰ ਅਹ, Maharaja Duleep Singh ਨੂੰ ਯਾਦ ਕਰਾਂਗੇ। Maharaja Duleep Singh ਦੇ ਕਿਨ ਹਾਲਾਤਾਂ ਵਿੱਚ ਉਹ ਜਿਹੜਾ ਸੀ ਉਹ ਤਖਤ ਦੇ ਉੱਤੇ ਬੈਠੇ, ਕੀ ਉਹਨਾਂ ਨਾਲ ਬੀਤੀ, ਕਿੱਧਰ ਗਏ, ਕਿੰਨਾ ਉਹਨਾਂ ਦੇ ਨਾਲ ਧੱਕਾ ਹੋਇਆ, ਕਿੰਨੀ ਉਹਨਾਂ ਨੇ ਵਾਪਸੀ ਦੀ ਕੋਸ਼ਿਸ਼ ਕੀਤੀ, ਇਹ ਸਾਰਾ ਕੁਝ ਅੱਜ ਅਸੀਂ Maharaja Duleep Singh ਦੀ ਯਾਦ ਤਾਜ਼ਾ ਕਰਾਂਗੇ। ਬੈਂਸ ਜੀ, Maharaja Duleep Singh, ਇਹ ਕੀ ਕੀ ਘਟਨਾ ਵਾਪਰੀਆਂ ਇਹਨਾਂ ਦੇ ਨਾਲ ਉੱਥੇ ਜਦੋਂ ਇਹ ਛੋਟੇ ਜਿਹੇ ਸੀ ਅਜੇ, ਜਦੋਂ ਆਪਣਾ ਅ, Maharaja Ranjeet Singh ਦਾ ਜਿਹੜਾ ਸੀ ਆਪਣਾ ਉਹ ਦੇਹਾਂਤ ਹੋਇਆ, ਤੇ ਉਸ ਤੋਂ ਬਾਅਦ ਕੀ ਉਹ ਘਟਨਾ ਉਸ ਟਾਈਮ ਵਾਪਰੀਆਂ, ਜ਼ਰਾ ਯਾਦ ਤਾਜ਼ਾ ਕਰੋ ਸਾਡੇ ਸਰੋਤਿਆਂ ਦੇ ਨਾਲ।
ਹਾਂਜੀ ਚੌਧਰੀ ਸਾਹਿਬ ਜੀ, ਆਪ ਜੀ ਨੂੰ ਤੇ ਸਾਡੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਮੈਂ ਸੋਚਦਾ ਸੀਗਾ ਵੀ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈਗਾ ਮਹੱਤਵਪੂਰਨ ਅਹ, ਸਮਾਂ ਹੈਗਾ ਸਾਡੇ ਲਈ, ਕਿਉਂਕਿ ਜਿਹੜੇ Maharaja Duleep Singh ਸੀਗੇ, ਅਹ, ਸ਼ੇਰੇ Punjab Maharaja Ranjeet Singh ਦੇ ਸਭ ਤੋਂ ਛੋਟੇ ਲੜਕੇ, ਅਹ, ਸੱਤਵੇਂ ਲੜਕੇ ਸੀ, ਕਿਉਂਕਿ ਸੱਤ ਲੜਕੇ ਸੀਗੇ Maharaja Ranjeet Singh ਦੇ ਤੇ ਉਹਨਾਂ ਵਿੱਚੋਂ ਸਭ ਤੋਂ ਛੋਟੇ ਸੀਗੇ।
ਹੂੰ ਹੂੰ ਹੂੰ
ਤੇ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਅਹ, ਸ਼- ਮਹਾਰਾਜਾ ਸ਼ੇਰ ਸਿੰਘ ਦੇ ਕਤਲ ਤੋਂ ਬਾਅਦ Maharaja Duleep Singh ਨੂੰ ਪੰਜ ਸਾਲ ਦੀ ਉਮਰ ਦੇ ਵਿੱਚ Punjab ਦਾ ਬਾਦਸ਼ਾਹ ਬਣਾਇਆ ਗਿਆ।
ਹੂੰ
ਤੇ ਉਸ ਵੇਲੇ ਤੱਕ ਕਾਫੀ ਘੇਰਾ ਪੈ ਚੁੱਕਾ ਸੀਗਾ ਇੱਕ ਕਿਸਮ ਦਾ Punjab ਦੀ ਰਾਜਨੀਤੀ ਦੇ ਵਿੱਚ।
ਹੂੰ
ਅਹ ਦੇਖੋ, Punjab ਦੇ ਲੋਕ ਬੜੇ ਅਮੀਰ ਆ ਵਿਰਸੇ ਦੇ ਰੂਪ 'ਚ, ਅਹ ਬੜੇ ਇਹ ਅਹ ਬਹਾਦਰ ਹੈਗੇ ਆ, ਬੜੇ ਵੱਡੇ ਮਿਹਨਤੀ ਲੋਕ ਹੈਗੇ ਆ।
ਹੂੰ ਹੂੰ ਹੂੰ
ਤੇ ਨਾਲ ਨਾਲ ਇਹ ਲੋਕ ਜਿਹੜੇ ਹੈਗੇ ਸਾਡੇ Punjabi ਆ ਨਾ, ਇਹ ਇਹ ਬੜੇ ਭੁੱਲੜ ਲੋਕ ਹੈਗੇ ਆ।
ਹੂੰ
ਇਹ ਕਈ ਕਈ ਵਾਰਾਂ ਇਹ ਚੀਜ਼ ਭੁੱਲ ਜਾਂਦੇ ਹੈਗੇ ਆ ਵੀ ਇਤਿਹਾਸ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀਗਾ ਤੇ ਕਿਹਨੇ ਕੀਤਾ ਸੀਗਾ। ਇਹ ਬੜੇ ਬੇਫਿਕਰੇ ਲੋਕ ਕਹਿ ਲਓ, ਮਲੰਗ ਕਿਸਮ ਦੇ ਲੋਕ ਆ।
ਹੂੰ।
ਜਦੋਂ ਇਹਨਾਂ ਦੇ ਸਿਰ ਤੇ ਭਾਰੀ ਪੈਂਦੀ ਆ, ਫਿਰ ਇਹਨਾਂ ਨੂੰ ਚੇਤਾ ਆਉਂਦਾ ਵੀ ਸਾਡਾ ਤਾਂ ਵਿਰਸਾ ਬੜਾ ਸੀਗਾ, ਸਾਡੇ ਨਾਲ ਉਹ ਕੀਤਾ, ਸਾਡੇ ਨਾਲ ਆਹ ਕੀਤਾ, ਤੇ ਹੁਣ ਸਾਨੂੰ ਇਹ ਜਿਹੜਾ ਆਹੋ ਹੋ ਜਾਊਗਾ, ਹੋ ਜਾਊਗਾ, ਕਰ ਲਵਾਂਗੇ, ਕੋਈ ਨਹੀਂ ਸਾਨੂੰ ਮਾਰਨ ਲੱਗਾ, ਕਿਹੜਾ ਕਿਸੇ ਦੀ ਹਿੰਮਤ ਹੈਗੀ ਸਾਡੇ ਤੇ ਕੋਈ ਹਮਲਾ ਕਰ ਦਊਗਾ।
ਹਾਂਜੀ। ਓ ਚੱਲ ਹੋਊ ਜਾਣੇ, ਕੋਈ ਗੱਲ ਨਹੀਂ, ਫਿਰ ਸਹੀ ਹੈ, ਬਿਲਕੁਲ ਇਸੇ ਤਰ੍ਹਾਂ ਹੀ ਕਰਦੇ ਅਸੀਂ। ਹੂੰ ਹੂੰ <laughs> ਹਾਂ।
ਸੋ ਇਹੋ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਹੈਗੀਆਂ ਪੰਜਾਬੀਆਂ ਦੀਆਂ।
ਹੂੰ
ਤੇ Maharaja Duleep Singh ਨੂੰ ਜਦੋਂ Punjab ਦਾ ਬਾਦਸ਼ਾਹ ਬਣਾ ਦਿੱਤਾ ਜਾਂਦਾ ਹੈਗਾ ਆ, ਤੇ ਪਹਿਲਾਂ ਹੀ ਜਿਹੜੇ ਡੋਗਰੇ ਸੀਗੇ ਕਿ ਜੰਮੂ ਦੇ ਡੋਗਰੇ ਅਤੇ ਜਿਹੜੇ ਪੂਰਬੀਏ ਲਾਲ ਸਿੰਘ, ਤੇਜ ਸਿੰਘ, ਉਹਨਾਂ ਨੇ ਬੜਾ ਵੱਡਾ ਇੱਕ ਦੂਆ ਜਿਹਦਾ ਕਹਿੰਦੇ ਨੇ ਵੱਡਾ ਵੱਡਾ ਮਗੋਰਾ ਕਰ ਲਿਆ ਸੀਗਾ ਰਣਜੀਤ ਸਿੰਘ ਦੇ ਖਾਨਦਾਨ ਦੇ ਵਿੱਚ ਅਤੇ Punjab ਦੀ ਉਸ ਵੇਲੇ ਦੀ ਸਿਆਸਤ ਦੇ ਵਿੱਚ।
ਹਾਂ ਹੂੰ ਹੂੰ
ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਇੱਕ ਵੱਡਾ ਸ਼ੇਰ ਸੀਗਾ ਉਹ ਤਾਂ ਜਾ ਚੁੱਕਾ ਇਸ ਧਰਤੀ ਤੋਂ। ਫਿਰ ਦੂਜਾ ਵੱਡਾ ਸ਼ੇਰ ਸੀ ਮਹਾਰਾਜਾ ਸ਼ੇਰ ਸਿੰਘ, Maharaja Ranjeet Singh ਦਾ ਦੂਜਾ ਲੜਕਾ, ਉਹਨੂੰ ਵੀ ਅਸੀਂ ਹੁਣ ਨਿਬੇੜ ਦਿੱਤਾ ਹੈਗਾ ਆ।
ਹੂੰ ਹੂੰ
ਤੇ ਹੁਣ ਆ ਬੱਚਾ ਹੈਗਾ ਆ, ਪੰਜ ਸਾਲ ਦੀ ਉਮਰ ਆ। ਮਹਾਰਾਣੀ ਜਿੰਦ ਕੌਰ ਇੱਕ Punjab ਦੀ ਰਾਣੀ ਆ, ਉਹਦੀ ਕੌਣ ਜਿਹੜੀ ਹੈਗੀ ਆ ਨਿਗਰਾਨ ਹੈਗੀ ਆ Punjab ਦੇ ਰਾਜ ਦੀ।
ਹੂੰ
ਇਸ ਔਰਤ ਨੂੰ ਅਸੀਂ ਹੁਣ ਕੀ ਸਮਝਾਂਗੇ? ਇੱਕ ਪੇਂਡੂ ਕਿਸਮ ਦੀ ਔਰਤ ਆ ਤੇ ਇਹ ਸਿਆਸਤ ਤੋਂ ਇੰਨੀ ਜਾਣ ਨਹੀਂ ਹੈਗੀ।
ਹੂੰ
ਪਰ ਉਹਦੇ ਵਿੱਚ ਇੱਕ ਗੱਲ ਸੀਗੀ, ਉਹ ਇੱਕ ਇਮਾਨਦਾਰ ਸੀਗੀ, ਉਹ ਆਪਣੇ Punjab ਨੂੰ ਪਿਆਰ ਕਰਦੀ ਸੀਗੀ ਤੇ ਉਹ Maharaja Ranjeet Singh ਦੀ ਬੜੀ ਕੀ ਕਹਿੰਦੇ ਹੁੰਦੇ ਆ, ਪਿਆਰੀ ਮਹਾਰਾਣੀ ਸੀਗੀ ਤੇ Punjab ਦੇ ਲੋਕ ਬੜਾ ਸਤਿਕਾਰ ਕਰਦੇ ਸੀਗੇ। ਪਰ ਹੋਇਆ ਜੋ ਹੋਣਾ ਹੁੰਦਾ ਉਹੀ ਹੋਣਾ ਹੁੰਦਾ ਹੈਗਾ ਰਾਜਨੀਤੀ ਦੇ ਵਿੱਚ।
ਨਹੀਂ, ਜਿੰਦ ਕੌਰ ਦਾ।
ਜਦੋਂ ਮਹਾਰਾਣੀ ਜਿੰਦ ਕੌਰ ਜਿਹੜੀ ਸੀਗੀ ਮਹਾਰਾਜਾ ਦਲੀਪ ਸਿੰਘ ਦੀ ਮਦਰ,
ਹਾਂ, ਠੀਕ।
ਤੇ ਉਹਨਾਂ ਨੇ ਕੀ ਉਹਨਾਂ ਨੇ ਦੇਖ ਲਿਆ ਵੀ ਹੁਣ ਸਾਡੇ ਕੋਲ ਜਿਹੜਾ ਮੌਕਾ ਹੈਗਾ, ਕਿਉਂਕਿ ਅਠਾਰਾਂ ਸੌ ਚੌਂਤੀ ਦੀ ਜਿਹੜੀ ਅਠਾਰਾਂ ਸੌ ਸੌਰੀ ਤੀਹ ਦੀ ਜਿਹੜੀ ਹੈ ਨਾ ਰੋਪੜ ਦੀ ਸੰਧੀ ਹੋਈ ਸੀਗੀ ਲਾਰਡ ਵਿਲੀਅਮ ਬੈਂਟਿੰਕ ਦੇ ਨਾਲ Maharaja Ranjeet Singh ਦੇ ਵੇਲੇ, ਉਸ ਵੇਲੇ ਉਹਨਾਂ ਨੇ ਇਸ ਚੀਜ਼ ਨੂੰ ਪਰਖ ਲਿਆ ਸੀਗਾ।
ਹੂੰ
ਉਹਨਾਂ ਨੇ ਪੂਰੀ ਦ੍ਰਿੜਤਾ ਦੇ ਨਾਲ ਜਿਹੜਾ ਸੀਗਾ ਨਾ Punjab ਦੀ ਰਾਜਨੀਤੀ ਨੂੰ, Punjab ਦੇ ਆਰਥਿਕਤਾ ਨੂੰ, Punjab ਦੇ ਮਾਹੌਲ ਨੂੰ ਉਹਨਾਂ ਨੇ ਬੜੀ ਨੇੜਿਓਂ ਹੋ ਕੇ ਉਹਦਾ ਸਰਵੇਖਣ ਕਰ ਲਿਆ ਸੀਗਾ, ਕਿਉਂਕਿ ਬਹੁਤ ਚਿਰ ਪਹਿਲਾਂ ਤਕਰੀਬਨ ਅਠਾਰਾਂ ਸੌ ਵੀਹ ਤੋਂ ਹੀ Punjab ਦੇ ਵਿੱਚ ਜਿਹੜੇ ਸੀਗੇ ਵਿਦੇਸ਼ੀ ਯਾਤਰੂ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਉਹਨਾਂ ਨੇ Punjab ਦਾ ਨਕਸ਼ਾ, Punjab ਦੀ ਰਾਜਨੀਤੀ, Punjab ਦੇ ਕਿੰਨੇ ਸਮਾਜ ਹੈਗੇ ਆ, ਕਿੰਨੇ ਧਰਮ ਹੈਗੇ ਆ, ਕਿੱਦਾਂ ਇਹਨਾਂ ਨੂੰ ਅਸੀਂ ਲੜਾਉਣਾ ਹੈਗਾ, ਕਿੱਦਾਂ ਅਸੀਂ ਇਹਨਾਂ ਦੇ ਵਿੱਚੋਂ ਜਿਹੜੀ Punjab ਦੀ ਰਾਜਨੀਤੀ ਨੂੰ ਖਤਮ ਕਰਕੇ ਆਪਣਾ ਕਬਜ਼ਾ ਕਰਨਾ, ਕਿਉਂਕਿ ਭਾਰਤ ਜਿਹੜਾ ਬਾਕੀ ਦਾ ਸੀਗਾ ਹਿੱਸਾ ਉਹਦੇ ਉੱਤੇ ਤਾਂ ਕਬਜ਼ਾ ਕਰ ਚੁੱਕੇ ਸੀਗੇ ਉਹ ਸਾਰੇ ਦੇ ਉੱਤੇ, ਤੇ ਹੁਣ ਉਹਨਾਂ ਨੂੰ ਸਿਰਫ Punjab ਰੜਕਦਾ ਸੀਗਾ।
ਹੂੰ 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 ਸਹੀ।
ਜਿੱਦਾਂ ਹੁਣ ਬੀਜੇਪੀ ਤੇ ਆਰਐਸਐਸ ਨੂੰ Punjab ਰੜਕਦਾ ਹੈਗਾ, ਇਸੇ ਤਰੀਕੇ ਦੇ ਨਾਲ ਮਹਾਰਾਜ ਮਹਾਰਾਜਾ ਦਲੀਪ ਸਿੰਘ ਦੇ ਵੇਲੇ ਉਹਨਾਂ ਨੂੰ, ਗੋਰਿਆਂ ਨੂੰ, ਫਰੰਗੀ ਨੂੰ Punjab ਰੜਕਦਾ ਸੀਗਾ।
ਹਾਂ ਸਹੀ।
ਗੱਲ ਇਸ ਤਰ੍ਹਾਂ ਕਰਦੇ ਆ ਵੀ ਜੇ ਲੰਮੀ ਸਟੋਰੀ ਆ, ਪਰ ਖੈਰ ਜਦੋਂ ਪਹਿਲੀ ਜਿਹੜੀ ਫਸਟ ਐਂਗਲੋ Sikh ਵਾਰ ਹੋਈ ਹੈਗੀ ਆ ਸਤਲੁਜ ਦੇ ਉਰਾਰ ਮਾਲਵੇ ਦੇ ਇਲਾਕੇ ਦੇ ਵਿੱਚ, ਉਸ ਲੜਾਈ ਦੇ ਵਿੱਚ ਲਾਲ ਸਿੰਘ ਤੇਜ ਸਿੰਘ ਨੇ ਗਦਾਰੀ ਕੀਤੀ ਤੇ ਅਖੀਰ ਨੂੰ ਬਹੁਤ ਸਾਰੀਆਂ ਸ਼ਹੀਦੀਆਂ ਤੋਂ ਬਾਅਦ ਬੜੀ ਬਹਾਦਰੀ ਦਿਖਾਈ ਫੌਜਾਂ ਨੇ ਤੇ ਅਖੀਰ ਨੂੰ ਕੀ ਹੋਇਆ ਵੀ ਉਹ ਲੜਾਈ ਹਾਰ ਗਏ।
ਹੂੰ ਹੂੰ ਹੂੰ
ਉਸ ਲੜਾਈ ਹਾਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਸੀਗਾ ਈਸਟ India ਕੰਪਨੀ ਸੀਗੀ, ਦੁਆਬੇ ਦਾ ਇਲਾਕਾ ਜਿਹੜਾ ਹੈਗਾ ਹੁਣ ਜਿਹਨੂੰ ਦੁਆਬਾ ਆਪਾਂ ਜਲੰਧਰ ਦੁਆਬ ਕਹਿੰਦੇ ਆ, ਉਹ ਅੱਠ ਹਜ਼ਾਰ ਸਕੁਅਰ ਮਾਈਲ ਦਾ ਇਲਾਕਾ ਸੀਗਾ।
ਹੂੰ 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 ਹੂੰ
ਇਹਦੇ ਵਿੱਚ ਕਾਂਗੜਾ ਦੀ ਰਿਆਸਤ ਆਉਂਦੀ ਸੀਗੀ ਤੇ ਹੁਣ ਦਾ ਸਾਰਾ ਦੁਆਬਾ ਆਉਂਦਾ ਸੀਗਾ ਤੇ ਇੱਕ ਅਮੀਰ ਇਲਾਕਾ ਸੀਗਾ, ਉਪਜਾਊ ਇਲਾਕਾ ਸੀਗਾ।
ਹੂੰ ਹੂੰ
ਇਹਨੂੰ ਉਹਨਾਂ ਆਪਣੇ ਕਬਜ਼ੇ ਵਿੱਚ ਕਰਕੇ ਅਨੈਕਸ ਕਰ ਲਿਆ Punjab ਦੇ ਵਿੱਚੋਂ। ਤੇ ਜਿਹੜੀ Punjab ਦੀ ਜਿਹੜੀ ਫੌਜ ਸੀਗੀ ਇੱਕ ਲੱਖ ਸੱਤਰ ਹਜ਼ਾਰ, ਉਹਦੇ ਵਿੱਚੋਂ ਇੱਕ ਲੱਖ ਫੌਜ ਤਾਂ ਰੈਗੂਲਰ ਫੌਜ ਸੀਗੀ ਜਿਹੜੀ Maharaja Ranjeet Singh ਦੇ ਵੇਲੇ ਤੋਂ ਚੱਲੀ ਆਉਂਦੀ ਸੀਗੀ।
ਓ ਹੂੰ ਹੂੰ
ਬੜੀ ਬਹਾਦਰ ਫੌਜ ਸੀਗੀ, ਉਹਦੇ ਵਿੱਚ ਹਿੰਦੂ, ਮੁਸਲਮਾਨ, Sikh ਸਾਰੇ ਜਰਨੈਲ ਬੜੀ ਦ੍ਰਿੜਤਾ ਦੇ ਨਾਲ ਕੰਮ ਕਰਦੇ ਸੀਗੇ।
ਹੂੰ ਹੂੰ
ਆਉਂਦੇ ਸਾਰ ਉਹਨਾਂ ਨੇ ਦੁਆਬੇ ਨੂੰ ਆਪਣੇ ਅਨੈਕਸ ਕਰਕੇ ਤੇ ਜਿਹੜੀ ਫੌਜ ਸੀਗੀ ਤੋੜ ਦਿੱਤੀ। ਇੱਕ ਲੱਖ ਫੌਜੀ ਜਿਹੜਾ ਸੀਗਾ ਘਰੋਂ ਬਿਠਾ ਦਿੱਤਾ ਤੇ ਜਿਹੜੀ ਸੱਤਰ ਹਜ਼ਾਰ ਫੌਜ ਸੀਗੀ ਜਗੀਰਦਾਰਾਂ ਦੀ, ਛੋਟੇ ਰਾਜਿਆਂ ਦੀ, ਉਹ ਫੌਜ ਤਾਂ ਟੁੱਟਣੀ ਨਹੀਂ ਸੀਗੀ, ਉਹ ਫੌਜ ਉਹਨਾਂ ਜਗੀਰਦਾਰਾਂ ਦੇ ਕੋਲ ਰਹੀ।
ਹੂੰ
ਪਰ ਜਿਹੜੇ ਜਗੀਰਦਾਰਾਂ ਨੇ ਇਸ ਪਹਿਲੀ ਐਂਗਲੋ Sikh ਵਾਰ ਦੇ ਵਿੱਚ ਸਾਥ ਦਿੱਤਾ ਸੀਗਾ ਲਾਹੌਰ ਦਰਬਾਰ ਦਾ, ਉਹਨਾਂ ਦੀ ਜਗੀਰਾਂ ਖੋਹ ਲਈਆਂ।
ਹੂੰ ਹੂੰ ਅੱਛਾ।
ਆਪਾਂ ਇਹਦੇ ਵਿੱਚ ਇੱਕ ਗੱਲ ਕਰਦੇ ਜਾਈਏ ਵੀ ਜਿਹੜਾ ਭਗਤ ਸਿੰਘ ਦਾ, ਸ਼ਹੀਦ ਭਗਤ ਸਿੰਘ ਹੁਣੀ ਜਿਹੜੇ ਹੋਏ ਆ ਨਾ, ਜਿਹੜਾ ਇਹਨਾਂ ਦਾ ਇਹਨਾਂ ਦਾ ਖਾਨਦਾਨ ਸੀ, ਇਹ ਵੀ ਜਗੀਰਦਾਰ ਸੀਗੇ ਉਸ ਵੇਲੇ Maharaja Ranjeet Singh ਦੇ ਵੇਲੇ,
ਹਾਂ ਹਾਂਜੀ ਹਾਂਜੀ। ਹੂੰ।
ਤੇ ਇਹਨਾਂ ਦੀ ਕੋਲ ਆਪਣੀ ਫੌਜ ਸੀਗੀ। ਇਹਨਾਂ ਨੇ Sikh ਫੌਜਾਂ ਵੱਲੋਂ ਹੋ ਕੇ ਲੜਾਈ ਲੜੀ ਸੀਗੀ ਗੋਰਿਆਂ ਦੇ ਵਿਰੁੱਧ, ਤੇ ਜਦੋਂ ਲੜਾਈ ਹਾਰਨ ਤੋਂ ਬਾਅਦ ਇਹਨਾਂ ਜਗੀਰ ਖੋਹ ਲਈ ਸੀਗੀ।
ਅੱਛਾ। ਅੱਛਾ।
ਹਾਂ, ਇਹਨਾਂ ਦੀ ਜਗੀਰ ਖੋਹ ਲਈ ਸੀਗੀ। ਤੇ ਫਿਰ ਅਖੀਰ ਨੂੰ ਉਹ ਜਿਹੜੇ ਜਿੰਨੇ ਜਿਹੜੇ ਸਰਦਾਰ ਵਤਨ ਪ੍ਰਸਤ ਸੀਗੇ ਉਹਨਾਂ ਨੂੰ ਤਾਂ ਖੁੱਡੇ ਲਾਈਨ ਲਾ ਦਿੱਤਾ, ਤੇ Punjab ਦੇ ਵਿੱਚੋਂ ਕਿਲੇ, ਹਵੇਲੀਆਂ, ਜਿਹੜਾ ਵੀ ਉਹਨਾਂ ਦੀ ਜਿਹੜਾ ਪੇਂਡੂ ਸੁਰੱਖਿਆ ਤੋਂ ਸ਼ੁਰੂ ਹੁੰਦਾ ਸੀਗਾ, ਪੇਂਡੂ ਪੰਚਾਇਤਾਂ ਤੋਂ ਸ਼ੁਰੂ ਹੁੰਦਾ ਸੀ ਨਾ ਸਿਸਟਮ, ਉਹਨੂੰ ਸਾਰਾ ਤੋੜ ਦਿੱਤਾ।
ਹੂੰ ਬਿਲਕੁਲ। ਹੂੰ
ਤੇ ਤੋੜਦੇ ਤੋੜਦੇ ਇਹਨਾਂ ਨੇ ਕਰ ਕੀ ਕੀਤਾ ਵੀ ਅਖੀਰ ਨੂੰ Punjab ਦੇ ਲੋਕਾਂ ਦੀ ਬਗਾਵਤ ਹੋ ਗਈ।
ਹੂੰ
Punjab ਇੱਕ ਪਾਸੇ ਬਾਗੀ ਹੋ ਗਿਆ। Punjab ਦੇ ਬਾਗੀਆਂ ਨੇ ਹਮੇਸ਼ਾ ਇਹਨਾਂ ਦੇ ਵਿਰੁੱਧ ਲੜਾਈ ਲੜਦੇ ਰਹੇ ਅਠਾਰਾਂ ਸੌ ਉਣੰਜਾ ਤੱਕ।
ਹੂੰ
ਪਰ ਜਿਹੜੇ ਸਰਦਾਰ ਸੀਗੇ ਜਿਹੜੇ ਇਹਨਾਂ ਦੇ ਪੱਖੀ ਹੋ ਗਏ, ਆਪਾਂ ਇੱਥੇ ਇੱਕ ਐਗਜ਼ਾਮਪਲ ਦੇ ਸਕਦੇ ਹੈਗੇ ਵੀ ਜਦੋਂ ਫਰਾਂਸ ਦੇ ਨੋਰਮਨ ਨੇ ਇਹ Punjab ਜਿਹੜਾ ਸੀਗਾ ਵਿਲੀਅਮ ਕੌਂਕਰਾ ਸੀਗਾ, ਉਹਨਾਂ ਨੇ ਜਦੋਂ ਇੱਕ ਹਜ਼ਾਰ ਦੂਆ ਦਸ ਸੌ ਛਿਆਹਠ ਦੇ ਵਿੱਚ ਹਮਲਾ ਕੀਤਾ ਨਾ ਇੰਗਲੈਂਡ ਦੇ ਉੱਤੇ,
ਹੂੰ ਹੂੰ ਫਰਾਂਸ ਨੇ।
ਉਦੋਂ ਉਦੋਂ ਇੰਗਲੈਂਡ ਨੂੰ ਜਿੱਤ ਕੇ ਜਿਹੜੇ ਜਿਹੜੇ ਜਗੀਰਦਾਰ ਉਸ ਵੇਲੇ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ, ਤੇ ਜਿਹੜੇ ਜਗੀਰਦਾਰ ਨਵੇਂ ਪੈਦਾ ਕੀਤੇ ਉਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਅਲਾਟ ਕਰਤੀਆਂ।
ਉਹੀ ਫਾਰਮੂਲਾ ਇੱਥੇ ਅਪਣਾਇਆ ਗਿਆ
ਉਹੀ ਫਾਰਮੂਲਾ ਫਿਰ ਇਹਨਾਂ ਨੇ ਫਰੰਗੀਆਂ ਨੇ Punjab ਦੇ ਵਿੱਚ ਕੀਤਾ।
Punjab 'ਚ। ਹੂੰ
ਤੇ ਅਠਾਰਾਂ ਸੌ ਉਣੰਜਾ ਦੀ ਜਿਹੜੀ ਚੇਲਿਆਂ ਵਾਲੀ ਲੜਾਈ ਗੁਜਰਾਤ ਜ਼ਿਲ੍ਹੇ ਦੇ ਵਿੱਚ ਹੋਈ ਹੈਗੀ ਆ, ਲਹਿੰਦੇ Punjab ਦੇ ਵਿੱਚ, ਉਸ ਲੜਾਈ ਦੇ ਵਿੱਚ ਹਰੀ ਸਿੰਘ ਨਲੂਏ ਦੇ ਵੱਡੇ ਪੁੱਤਰ ਜਵਾਹਰ ਸਿੰਘ ਨੇ, ਜਵਾਹਰ ਸਿੰਘ ਨਲੂਆ ਅਤੇ ਚਤਰ ਸਿੰਘ ਅਟਾਰੀ ਅਤੇ ਉਹਨਾਂ ਦੇ ਲੜਕੇ ਰਾਜਾ ਸ਼ੇਰ ਸਿੰਘ ਅਟਾਰੀ ਨੇ Sikh ਫੌਜਾਂ ਦੀ ਜਿਹੜੀ ਬਹੁਤ ਵੱਡੀ ਭੂਮਿਕਾ ਨਿਭਾਈ।
ਹੂੰ ਹੂੰ ਹੂੰ
ਉਹਦੇ ਵਿੱਚ ਲੜਾਈ ਦੇ ਵਿੱਚ ਵੀਹ ਹਜ਼ਾਰ ਫੌਜ ਸੀਗੀ Sikh ਫੌਜ, ਤੇ ਦੂਜੇ ਪਾਸੇ ਸਾਰਾ ਭਾਰਤ, ਈਸਟ India ਕੰਪਨੀ, Punjab ਦੇ ਕੁਝ ਸਰਦਾਰ, ਸਾਰੇ ਲੋਕਾਂ ਰਲ ਕੇ Punjab ਦੇ ਉਹਨਾਂ ਫੌਜਾਂ ਨੂੰ, ਉਹਨਾਂ ਫੌਜੀਆਂ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਲੜਾਈ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਇਹਨੇ ਗੋਰਿਆਂ ਨੇ ਕੀਤੀ, ਪਰ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ
ਅਖੀਰ ਨੂੰ ਕੀ ਹੋਇਆ, ਅਠਾਰਾਂ ਸੌ ਉਣੰਜਾ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ Punjab ਨੂੰ ਇਹਨਾਂ ਨੇ ਪੂਰੇ ਰੂਪ ਦੇ ਵਿੱਚ ਆਪਣੇ ਕਬਜ਼ੇ 'ਚ ਕਰ ਲਿਆ।
ਨੁਕਸਾਨ ਹੈ। ਹੂੰ
ਅਤੇ ਉਸ ਵੇਲੇ ਇਹਨਾਂ ਨੇ ਭਾਈ ਮਹਾਰਾਜਾ ਜਿਹੜਾ ਸੀਗਾ ਮਹਾਰਾਜਾ ਦਲੀਪ ਸਿੰਘ, ਉਸ ਵੇਲੇ ਇਹਦੀ ਉਹਦੀ ਉਮਰ ਗਿਆਰਾਂ ਸਾਲ ਦੀ ਸੀਗੀ ਤਕਰੀਬਨ, ਤੇ ਉਹਨੂੰ ਇੱਕ ਕਿਸਮ ਦਾ ਇੱਕ ਕਿਸਮ ਦਾ ਆਪਣੇ ਜੇਲ੍ਹ ਦੇ ਵਿੱਚ ਹੀ ਰੱਖ ਲਿਆ, ਇੱਕ ਆਪਣੇ ਕੰਟਰੋਲ ਦੇ ਵਿੱਚ ਕਰਕੇ।
ਹੂੰ
ਜਿਹੜਾ ਜੌਨ ਲੋਗਨ ਸੀਗਾ, ਡਾਕਟਰ ਜੌਨ ਲੋਗਨ ਨੂੰ ਕਹਿੰਦੇ ਆ, ਤੇ ਉਹਦੇ ਉਹਨੂੰ ਲੈ ਕੇ ਕਿਹਾ ਵੀ ਤੂੰ ਇਹਨੂੰ ਲੈ ਕੇ ਇੱਥੋਂ ਨਿਕਲ ਜਾ। ਫਤਿਹਗੜ੍ਹ ਜਿਹੜਾ ਯੂਪੀ ਦੇ ਵਿੱਚ ਕਿਲ੍ਹਾ ਹੈਗਾ ਆ, ਉੱਥੇ ਉਹਨਾਂ ਨੂੰ ਰੱਖਿਆ। ਉਸ ਕਿਲ੍ਹੇ ਦੇ ਵਿੱਚ ਰੱਖ ਕੇ,
ਪਰ ਪਰ ਸੰਧੀ ਤੇ ਹੋਈ ਸੀ ਨਾ ਕਿ ਜਦੋਂ ਇਹ ਸੋਲਾਂ ਸਾਲ ਦੇ ਹੋ ਜਾਣਗੇ ਉਦੋਂ ਇਹਨਾਂ ਨੂੰ ਤਖਤ ਇਹਨਾਂ ਦੇ ਦਿੱਤਿਆ ਜਾਏਗਾ, ਉਹ ਤੋਂ ਵੀ ਫਿਰ ਗਿਆ ਨਾ।
ਹਾਂ, ਉਹ ਉੱਥੇ ਉੱਤੇ ਆਪਾਂ ਆਉਣੇ ਹੈਗੇ ਆ, ਜਦੋਂ ਉਹਨਾਂ ਨੂੰ ਉੱਥੇ ਲੈ ਗਏ ਹੈਗੇ ਆ ਸੰਧੀ ਹੋਣ ਤਾਂ ਚਲੋ ਠੀਕ ਹੈ, ਉਹ ਅਠਾਰਾਂ ਸੌ ਦਸੰਬਰ ਅਠਾਰਾਂ ਸੌ ਛਿਆਲੀ ਦੇ ਵਿੱਚ ਉਹ ਸੰਧੀ ਹੋਈ ਜਿਹਨੂੰ ਭੈਰੋਵਾਲ ਦੀ ਸੰਧੀ ਕਹਿੰਦੇ ਹੈਗੇ ਆ।
ਹੂੰ
ਉਸ ਸੰਧੀ ਦੇ ਅਨੁਕੂਲ ਜਿਹੜੀ ਸੀਗੀ ਸ਼ਰਤਾਂ ਸੀ, ਜਿਹੜੀ ਗਿਆਰ੍ਹਵੀਂ ਸ਼ਰਤ ਸੀਗੀ ਉਹ ਇਹ ਸੀਗੀ ਬਈ ਜਦੋਂ ਸੋਲਾਂ ਸਾਲ ਦੇ ਹੋਣਗੇ ਛੇ ਸਤੰਬਰ ਅਠਾਰਾਂ ਸੌ ਚੁਰੰਜਾ ਨੂੰ, ਤਾਂ ਜਿਹੜਾ Punjab ਦਾ ਰਾਜ ਹੈਗਾ ਉਹ ਮੁੜ ਕੇ ਮਹਾਰਾਜਾ ਦਲੀਪ ਸਿੰਘ ਨੂੰ ਦੇ ਦਿੱਤਾ ਜਾਊਗਾ।
ਹੂੰ ਹੂੰ ਇਹਨਾਂ ਨੂੰ ਦਿੱਤਾ ਸਹੀ।
ਹੈ ਜੀ। ਪਰ ਜਿਹੜਾ ਲੋਰਡ ਡਲਹੌਜੀ ਸੀਗਾ, ਉਹ ਜਦੋਂ ਵਾਇਸਰਾਏ ਬਣ ਕੇ ਆਇਆ ਈਸਟ India ਕੰਪਨੀ ਦਾ ਭਾਰਤ ਵੱਲੋਂ, ਤੇ ਉਹਨੇ ਆਉਂਦੇ ਨੇ ਹੀ ਜਿਹੜੇ ਜਿਹੜੇ ਕਾਨੂੰਨ ਸਾਰੇ ਚੇਂਜ ਕਰਨੇ ਸ਼ੁਰੂ ਕਰ ਦਿੱਤੇ।
ਹੂੰ
ਤੇ ਉਹਦੇ ਉਹਨੇ ਕਿਹਾ ਵੀ ਹੁਣ ਸਾਡੇ ਕੋਲ ਮੌਕਾ ਹੈਗਾ ਆ, ਜੇ ਅਸੀਂ ਉਸ ਮੌਕੇ ਨੂੰ ਖੁੰਝਾ ਲਿਆ ਤੇ ਮੁੜ ਕੇ ਕਦੇ ਵੀ ਅਸੀਂ Punjab ਨੂੰ ਆਪਣੇ ਕਬਜ਼ੇ ਵਿੱਚ ਨਹੀਂ ਕਰਾਂਗੇ।
ਹਾਂ ਹੂੰ
ਜੇ Punjab ਨੂੰ ਕਬਜ਼ੇ ਵਿੱਚ ਨਹੀਂ ਕਰਾਂਗੇ ਤਾਂ ਸਾਰਾ ਭਾਰਤ ਸਾਡੇ ਹੱਥੋਂ ਜਾਂਦਾ ਰਹੂਗਾ ਇੱਕ ਦਿਨ।
ਹੂੰ ਹੂੰ ਸਹੀ।
ਕਿਉਂਕਿ ਜਿਹੜੀ Punjab ਦੀ ਰਾਜਨੀਤੀ ਆ, Punjab ਦੀ ਜਿਹੜੀ ਫੌਜ ਹੈਗੀ ਆ, ਇਹ ਇੱਕ ਬਹੁਤ ਬਹਾਦਰ ਆ, ਤੇ ਇਹਨਾਂ ਨੇ ਕਿਸੇ ਦੀ ਈਨ ਨਹੀਂ ਮੰਨਣੀ।
ਹੂੰ ਹੂੰ
ਇਹਨਾਂ ਨੇ ਇੱਕ ਦਿਨ ਸਾਡੇ ਉੱਤੇ ਹਮਲਾ ਕਰਕੇ ਸਾਨੂੰ ਇੱਥੋਂ ਕੱਢ ਕੱਢ ਦੇਣਾ ਹੈਗਾ।
ਹੂੰ
ਪਰ ਇਹ ਉਹਨਾਂ ਦਾ ਆਪਣਾ ਇੱਕ ਵਹਿਮ ਸੀਗਾ ਜਾਂ ਉਹਨਾਂ ਦੀ ਇੱਕ ਰਾਜਨੀਤੀ ਸੀਗੀ।
ਹੂੰ ਹੂੰ
ਜਿਹੜਾ ਜੌਨ ਹੌਬਸਨ ਸੀਗਾ, ਜਿਹੜਾ ਉਹਨੂੰ ਜਿਹੜਾ ਉਹ ਈਸਟ India ਕੰਪਨੀ ਦਾ ਜਿਹੜਾ ਕੰਟਰੋਲ ਕਰਦਾ ਸੀਗਾ, ਉਹਨੂੰ ਇਹਨਾਂ ਨੇ ਚਿੱਠੀ ਲਿਖ ਦਿੱਤੀ ਵੀ ਆਹ ਮੌਕਾ ਸਾਡੇ ਕੋਲ ਹੈਗਾ ਤੇ ਹੁਣ ਇਸ ਮੌਕੇ ਦੇ ਵਿੱਚ ਅਸੀਂ ਪੱਕੀ ਤੌਰ ਦੇ ਉੱਤੇ Punjab ਦਾ ਜਿਹੜਾ ਰਾਜ ਹੈਗਾ ਉਹਨੂੰ ਖਿੱਚ ਲੈਣਾ ਹੈਗਾ ਆ, ਤੇ ਇਹਨਾਂ ਨੂੰ ਅਸੀਂ ਆਪਣੇ ਅਧੀਨ ਕਰ ਲੈਣਾ ਹੈਗਾ। ਤੇ ਮਹਾਰਾਜਾ ਦਲੀਪ ਸਿੰਘ ਨੂੰ ਇਹਨਾਂ ਨੇ ਸਿਰਫ ਪੰਜ ਮਹੀਨੇ ਪਹਿਲਾਂ ਅਪ੍ਰੈਲ ਉੱਨੀ ਅਪ੍ਰੈਲ ਅਠਾਰਾਂ ਸੌ ਚੁਰੰਜਾ ਨੂੰ Punjab ਤੋਂ ਵੀ ਦਿੱਲੀ ਚੋਂ ਕੱਢ, ਯੂਪੀ ਤੋਂ ਵਿੱਚੋਂ ਕੱਢ ਕੇ ਇੰਗਲੈਂਡ ਲੈ ਗਏ ਆ।
ਹੂੰ ਉੱਥੋਂ ਹੀ ਲੈ ਗਏ।
ਕ੍ਰਿਸਚੀਅਨ ਈਸਾਈ ਤਾਂ ਉਹਨੂੰ ਇੱਥੇ ਬਣਾ ਦਿੱਤਾ ਸੀਗਾ ਆਪਣੇ ਜਿਹੜਾ ਫਤਿਹਗੜ੍ਹ ਦਾ ਕਿਲ੍ਹਾ ਸੀਗਾ ਉੱਥੇ ਹੀ ਛੋਟੀ ਉਮਰ ਦੇ ਵਿੱਚ ਹੀ, ਤੇ ਇੰਗਲੈਂਡ ਵਿੱਚ ਲਿਜਾ ਕੇ ਇਹਨਾਂ ਨੂੰ ਵੱਖ-ਵੱਖ ਥਾਂ ਦੇ ਉੱਤੇ ਰੱਖਿਆ, ਵੱਖ-ਵੱਖ ਛੋਟ ਛੋਟੀਆਂ ਥਾਂ ਸੀਗੇ, ਪਰ ਉਹ ਉਦੋਂ ਛੋਟਾ ਸੀਗਾ।
ਹੂੰ
ਪਰ ਜਦੋਂ ਇਹ ਅਠਾਰਾਂ ਸੌ ਇਕਾਹਠ ਦੇ ਵਿੱਚ ਮਹਾਰਾਣੀ ਜਿੰਦ ਕੌਰ ਨੂੰ ਪਹਿਲੀ ਵਾਰ ਕਲਕੱਤੇ ਮਿਲਿਆ ਸੀਗੀ, ਉਹ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀਗੀ ਵੀ ਮੈਂ ਆਪਣੀ ਮਾਂ ਨੂੰ ਮਿਲਣਾ ਹੈਗਾ ਆ, ਮਾਂ ਵਿਯੋਗ ਦੇ ਵਿੱਚ ਅੰਨ੍ਹੀ ਹੋ ਚੁੱਕੀ ਹੈਗੀ ਆ।
ਹੂੰ ਹੂੰ
ਤੇ ਕਲਕੱਤੇ ਤੋਂ ਬਾਅਦ ਉਹ ਨਾਲ ਹੀ ਆਪਣੇ ਨਾਲ ਲੰਡਨ ਲੈ ਆਏ ਸੀਗੇ। ਉੱਥੇ ਜਦੋਂ ਕਲਕੱਤੇ ਦੇਖਿਆ ਸੀਗਾ ਵੀ ਮਹਾਰਾਜਾ ਮਹਾਰਾਣੀ ਜਿੰਦ ਕੌਰ ਨੇ ਵੀ ਮਹਾਰਾਜਾ ਦਲੀਪ ਸਿੰਘ ਦੇ ਤਾਂ ਸਿਰ ਤੇ ਪੱਗ ਨਹੀਂ ਹੈਗੀ, ਇਹਦੇ ਤਾਂ ਕੇਸ ਕਤਲ ਹੋਏ ਹੈਗੇ ਆ।
ਹੂੰ ਹੂੰ
ਤੇ ਉਸ ਵੇਲੇ ਉਹਨੇ ਬੜੇ ਹੀ ਤਰੀਕੇ ਨਾਲ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਅਖੀਰ ਨੂੰ ਅਠਾਰਾਂ ਸੌ ਚੌਂਹਠ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਜਦੋਂ ਮਦਰ ਮਹਾਰਾਣੀ ਜਿੰਦ ਕੌਰ ਲੰਡਨ ਪੂਰੀ ਹੋਇਆ ਗਿਆ, ਅਕਾਲ ਚਲਾਣਾ ਕੀਤੇ ਹੈਗਾ, ਉਸ ਵੇਲੇ ਤੱਕ ਉਹਨਾਂ ਨੇ ਬਚਨ ਕਰ ਦਿੱਤਾ ਸੀਗਾ ਵੀ ਮੈਂ ਜੰਮਿਆ Sikh ਸੀਗਾ, ਮੈਂ ਅੱਜ ਆਪਣੀ ਗਲਤੀ ਦੇ ਕਾਰਨ ਮੈਨੂੰ ਪਤਾ ਨਹੀਂ ਸੀਗਾ, ਤਾਂ ਮੈਂ ਮਰੂੰਗਾ Sikh ਰੂਪ ਦੇ ਵਿੱਚ ਹੀ, ਇਹ ਕੋਲ ਵਾਅਦਾ ਕਰ ਦਿੱਤਾ ਸੀਗਾ।
ਹੂੰ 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 Sikh ਰੂਪ ਦੇ ਵਿੱਚ।
ਅਖੀਰ ਨੂੰ ਅਠਾਰਾਂ ਸੌ ਪਚਾਸੀ ਦੇ ਵਿੱਚ ਜਦੋਂ ਅਠਾਰਾਂ ਸੌ ਪਚਾਸੀ ਤੱਕ ਪਹੁੰਚਦੇ ਹੈਗੇ ਆ ਮਹਾਰਾਜਾ ਦਲੀਪ ਸਿੰਘ, ਉਦ ਤੱਕ ਇਹਨਾਂ ਨੂੰ ਇੱਕ ਇਹ ਇਹ ਅਠਾਰਾਂ ਸੌ ਅਸਲ ਦੇ ਵਿੱਚ ਚੌਂਹਠ ਦੇ ਵਿੱਚ ਹੀ ਉਹਨਾਂ ਨੂੰ ਇੱਕ ਜਿਹੜੀ ਅਸਟੇਟ ਸੀਗੀ, ਜਿਹੜੀ ਉਹਨਾਂ ਨੂੰ ਪੈਨਸ਼ਨ ਮਿਲਦੀ ਸੀਗੀ, ਉਹ ਉੱਥੇ ਈਸਟ India ਈਸਟ ਐਂਗਲੀਆ ਦੇ ਵਿੱਚ ਐਲਵੀਡਨ ਦੇ ਥਾਂ ਦੇ ਉੱਤੇ ਸਾਢੇ ਸਤਾਰਾਂ ਹਜ਼ਾਰ ਖੇਤ ਦਾ ਉਹਨਾਂ ਨੂੰ ਇੱਕ ਅਸਟੇਟ ਦੇ ਦਿੱਤੀ ਸੀਗੀ ਖਰੀਦ ਕੇ ਉਹਨਾਂ ਦੇ ਨਾਂ ਦੇ ਉੱਤੇ।
ਹੂੰ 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 ਹੂੰ
ਤੇ ਅਖੀਰ ਨੂੰ ਕੀ ਹੋਇਆ, ਮਹਾਰਾਜਾ ਦਲੀਪ ਸਿੰਘ ਦੀ ਜਿਹੜੇ ਸੀਗੇ ਉਹਨਾਂ ਦੇ ਛੇ ਬੱਚੇ ਪੈਦਾ ਹੋਏ ਆ ਪਹਿਲੀ ਵਾਈਫ ਤੋਂ, ਮਹਾਰਾਣੀ ਬੰਬਾ ਦਲੀਪ ਸਿੰਘ ਤੋਂ, ਅਤੇ ਉਹਨਾਂ ਵਿੱਚੋਂ ਦੂਜੀ ਉਹ ਅਠਾਰਾਂ ਸੌ ਪਚਾਸੀ ਦੇ ਵਿੱਚ, ਉਹ ਛਿਆਸੀ ਦੇ ਵਿੱਚ ਉਹ ਪੂਰੇ ਹੋ ਗਏ, ਤੇ ਅਠਾਰਾਂ ਸੌ ਉਣਾਸੀ ਦੇ ਵਿੱਚ ਦੂਜਾ ਵਿਆਹ ਕਰਾਇਆ, ਉਹਦੇ ਵਿੱਚੋਂ ਦੋ ਲੜਕੀਆਂ ਪੈਦਾ ਹੋਈਆਂ।
ਹੂੰ ਹੂੰ ਹੂੰ
ਗੱਲ ਅਖੀਰ ਤੇ ਜਾ ਕੇ ਇੱਥੇ ਆਉਂਦੀ ਹੈਗੀ ਆ, ਜਿਹੜੀ ਮੇਨ ਗੱਲ ਉਹ ਇੱਥੇ ਆਉਂਦੀ ਹੈਗੀ ਆ ਵੀ ਕਿੰਨੀ ਬੇਈਮਾਨੀ ਨਾਲ ਇਹਨਾਂ ਨੇ Punjab ਦਾ ਰਾਜ ਖੋਹਿਆ।
ਹੂੰ
ਅਤੇ ਫਿਰ ਜਿਹੜਾ Maharaja Ranjeet Singh ਦਾ ਪਰਿਵਾਰ ਸੀਗਾ, ਉਹ ਤਾਂ ਗੋਰਿਆਂ ਨੇ ਡੋਗਰਿਆਂ ਤੇ ਪੂਰਬੀਆਂ ਨੇ ਮਾਰਤਾ ਸਿਵਲ ਲੜਾਈ ਦੇ ਵਿੱਚ, ਉਹਨਾਂ ਨੂੰ ਇਹੋ ਜਿਹਾ ਫਸਾਇਆ, ਇਹ ਤਾਂ ਉਹਨਾਂ ਨੇ ਉਹ ਖਤਮ ਕਰ ਦਿੱਤਾ।
ਹੂੰ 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 ਹੂੰ
ਤੇ ਜਿਹੜਾ ਸੀਗਾ ਮਹਾਰਾਜਾ ਦਲੀਪ ਸਿੰਘ ਦਾ ਪਰਿਵਾਰ, ਜਿਹਦੇ ਵਿੱਚੋਂ ਅੱਠ ਬੱਚੇ ਸੀਗੇ, ਅੱਠ ਬੱਚੇ, ਜਿਹੜੀ ਮਹਾਰਾਣੀ ਵਿਕਟੋਰੀਆ ਸੀਗੀ ਉਸ ਵੇਲੇ ਵੈਰੀ ਪਾਵਰਫੁੱਲ ਉਹ ਔਰਤ ਸੀਗੀ, ਵੈਰੀ ਪਾਵਰਫੁੱਲ ਰਾਣੀ ਸੀਗੀ ਦੁਨੀਆ ਦੇ ਉੱਤੇ, ਚਾਲੀ ਪਰਸੈਂਟ ਦੇ ਉੱਤੇ ਰਾਜ ਸੀਗਾ ਉਹਨਾਂ ਦਾ।
ਹੂੰ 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 ਹੂੰ
ਤੇ ਉਹਨਾਂ ਸਾਰੇ ਬੱਚਿਆਂ ਨੂੰ ਮਤਲਬ ਕਿ ਇਸ ਤਰੀਕੇ ਦੇ ਨਾਲ ਪਾਲਿਆ ਵੀ ਉਹਨਾਂ ਦੀ ਸੰਤਾਨਾਂ ਨਾ ਹੋਣ ਅੱਗੇ। ਇਹ ਖਿਆਲ ਦੇ ਮੁਤਾਬਕ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ
ਹੂੰ
ਕਿ ਉਹਨਾਂ ਦੇ ਬੱਚੇ ਨਾ ਪੈਦਾ ਹੋਣ। ਤੇ ਜਿਹੜਾ ਸੀਗਾ ਵਿਕਟਰ ਦਲੀਪ ਸਿੰਘ, ਸਭ ਤੋਂ ਵੱਡਾ ਲੜਕਾ ਸੀਗਾ ਮਹਾਰਾਜਾ ਦਲੀਪ ਸਿੰਘ ਦਾ, ਉਹ ਅਰਲ ਆਫ ਕਵੈਂਟਰੀ ਦੀ ਕੁੜੀ ਦੇ ਨਾਲ ਵਿਆਹ ਹੋਇਆ ਸੀਗਾ।
ਹੂੰ
ਉਹਨੂੰ ਉਹ ਡਾਇਰੈਕਟ ਉਸ ਨੂੰਹ ਨੂੰ, ਮਹਾਰਾਜਾ ਦਲੀਪ ਸਿੰਘ ਦੀ ਨੂੰਹ ਨੂੰ ਮਹਾਰਾਣੀ ਵਿਕਟੋਰੀਆ ਨੇ ਕਿਹਾ ਸੀਗਾ ਵੀ ਤੂੰ ਆਪਣੀ ਪੇਟ ਤੋਂ ਕੋਈ ਸੰਤਾਨ ਨਹੀਂ ਪੈਦਾ ਕਰਨੀ ਹੈਗੀ। ਉਹਨੂੰ ਧਮਕੀਆਂ ਦਿੱਤੀਆਂ, ਉਹ ਉਹਨੂੰ ਬਥੇਰਾ ਕੁਛ ਕਿਹਾ ਹੋਣਾ।
ਓਏ ਹੋਏ।
ਅਖੀਰ ਨੂੰ ਕੀ ਹੋਇਆ ਵੀ ਤੁਸੀਂ ਸਮਝ ਲਓ ਤੇ ਮਹਾਰਾਜਾ ਦਲੀਪ ਸਿੰਘ ਦੀ।
ਬਹੁਤ ਬਹੁਤ ਧੱਕਾ ਹੋਇਆ।
ਸੋ ਇਸ ਕਰਕੇ ਜਿਹੜੀ ਦੋਈ ਦੋਹਾਂ ਮਹਾਰਾਜਿਆਂ ਦੇ ਜਿਹੜੇ ਖਾਨਦਾਨ ਸੀਗੇ, ਜਿਹੜੇ ਵਿਰੋਧੀ ਸੀ ਲੋਕ, ਉਹਨਾਂ ਨੇ ਖਤਮ ਕਰ ਦਿੱਤੇ।
ਹੂੰ
ਤੇ ਅਖੀਰ ਨੂੰ ਮਹਾਰਾਜਾ ਦਲੀਪ ਸਿੰਘ ਨੇ ਰਸ਼ੀਆ ਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਏਜੰਟ ਦੇ ਥਰੂ, ਤੇ ਅਖੀਰ ਨੂੰ ਜਦੋਂ ਉਹਦੀ ਗੱਲ ਬਹੁਤ ਨੇੜੇ ਪਹੁੰਚ ਗਈ ਸੀਗੀ ਤੇ ਜਿਹੜਾ ਉਹ ਗੱਲਬਾਤ ਕਰਾਉਂਦਾ ਸੀਗਾ ਉਹਦੀ ਡੈਥ ਹੋ ਗਈ।
ਹੂੰ ਹੂੰ ਹੂੰ
ਉਸ ਡੈਥ ਦੇ ਵਿੱਚੋਂ ਨਿਰਾਸ਼ ਹੋ ਕੇ ਮਹਾਰਾਜਾ ਦਲੀਪ ਸਿੰਘ ਵਾਪਸ ਉਹ ਇੰਗਲੈਂਡ ਨਹੀਂ ਆਇਆ ਹੈਗਾ, ਉਹ ਸਿੱਧਾ ਫਰਾਂਸ ਚਲੇ ਗਿਆ, ਹੋਟਲ ਦੇ ਵਿੱਚ ਰਿਹਾ ਨਿਰਾਸ਼ ਹੋ ਕੇ।
ਓ ਫਰਾਂਸ ਚ।
ਉੱਥੇ ਅਧਰੰਗ ਦੇ ਵਿੱਚ ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਨੂੰ ਉਹ ਉਹ ਅਕਾਲ ਚਲਾਣਾ ਕਰ ਗਏ।
ਹੂੰ
ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, ਸਾਨੂੰ ਅੱਜ ਵੀ ਸਮਝਣ ਦੀ ਲੋੜ ਹੈਗੀ ਆ, ਅੱਜ ਦਾ ਜਿਹੜਾ ਸਮਾਂ ਹੈਗਾ ਬੜਾ ਖਤਰਨਾਕ ਸਮਾਂ ਹੈਗਾ Punjab ਦੇ ਲਈ, ਸਿੱਖਾਂ ਦੇ ਲਈ, ਪੰਜਾਬੀਆਂ ਦੇ ਲਈ।
ਹੂੰ ਹੂੰ
ਉਹ ਇਹ ਹੈਗਾ ਆ ਬਈ ਜਿਹੜੀ ਸਿਵਲ ਵੋਰ ਹੁੰਦੀ ਆ, ਜਦੋਂ ਜਦੋਂ ਸਿਵਲ ਵੋਰ ਹੁੰਦੀ ਆ ਕਿਸੇ ਕੌਮ ਦੇ ਵਿੱਚ ਜਾਂ ਦੇਸ਼ ਦੇ ਵਿੱਚ ਨਾ, ਉਹ ਬਹੁਤ ਵੱਡਾ ਨੁਕਸਾਨ ਕਰ ਜਾਂਦੀ ਹੈਗੀ ਆ।
ਹੂੰ ਸਹੀ।
ਤੇ ਇਸੇ ਤਰੀਕੇ ਨਾਲ Maharaja Ranjeet Singh ਦੇ ਅਕਾਲ ਚਲਾਣੇ ਤੋਂ ਬਾਅਦ Punjab ਦੇ ਵਿੱਚ ਸਿਵਲ ਵੋਰ ਹੋਈ, ਘਰੇਲੂ ਲੜਾਈ ਹੋਈ। ਉਸ ਲੜਾਈ ਦੇ ਵਿੱਚ Maharaja Ranjeet Singh ਦਾ ਸਾਰਾ ਪਰਿਵਾਰ ਖਤਮ ਹੋ ਗਿਆ, ਬੜੇ ਬੜੇ ਸਰਦਾਰ ਖਤਮ ਹੋ ਗਏ, ਕੁਛ ਸਰਦਾਰ ਜਿਹੜੇ ਇਮਾਨਦਾਰ ਸੀਗੇ ਚੁੱਪ ਕਰਕੇ ਘਰੀਂ ਬਹਿ ਗਏ।
ਹੂੰ
ਅਤੇ ਉਹਦੇ ਵਿੱਚ ਜਿਹੜਾ ਫਕੀਰ ਫੈਮਿਲੀ ਸੀਗੀ, ਫਕੀਰ ਅਜੀਜ਼ੁਦੀਨ ਦੀ ਸੀਗੀ, ਜਿਹਦੇ ਵਿੱਚ ਉਹ ਫੋਰਨ ਮਿਨਿਸਟਰ ਸੀਗੇ ਮਹਾਰਾਜਾ ਰਣਜੀਤ ਸ਼ੇਰ Punjab ਦੇ ਸਮੇਂ ਵੀ, ਤੇ ਉਹਦੇ ਵਿੱਚ ਜਿਹੜੇ ਹੋਰ ਮੁਸਲਮਾਨ ਜਰਨੈਲ ਵੀ ਸੀਗੇ।
ਹੂੰ ਹੂੰ
ਇਹਨਾਂ ਨੇ ਬੜੀ ਬਹਾ ਇਹਨਾਂ ਨੇ ਬੜੀ ਵਤਨ ਪ੍ਰਸਤੀ ਦਿਖਾ ਲਈ ਹੈਗੀ ਆ।
ਬਿਲਕੁਲ।
ਜੇ ਜਿੰਨਾ ਚਿਰ ਅਠਾਰਾਂ ਸੌ ਉਣੰਜਾ ਤੋਂ ਬਾਅਦ ਵੀ ਈਵਨ ਉਹਨਾਂ ਨੇ Maharaja Ranjeet Singh ਦਾ ਜਿਹੜਾ ਵਿਰਸਾ ਸੀਗਾ, ਉਹ ਉਹਦੀ ਜਿਹੜਾ ਸਮਾਨ ਸੀਗਾ ਉਹ ਸਾਰਾ ਸੰਭਾਲ ਕੇ ਰੱਖਿਆ, ਉੱਥੇ ਮਿਊਜ਼ੀਅਮ ਬਣਾਇਆ ਲਾਹੌਰ ਦੇ ਵਿੱਚ। ਅੱਜ ਵੀ ਉਹ ਫਕੀਰ ਫੈਮਿਲੀ ਦੇ ਵਿੱਚੋਂ ਉਹ ਕੰਮ ਕਰ ਰਹੇ ਹੈਗੇ ਆ।
ਬਿਲਕੁਲ ਬਣਿਆ।
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੇ ਲੋਕ ਵਤਨ ਪ੍ਰਸਤ ਹੁੰਦੇ ਆ, ਚਾਹੇ ਉਹ ਕਿਸੇ ਵੀ ਧਰਮ ਕੌਮ ਦੇ ਵਿੱਚੋਂ ਹੋਣ, ਉਹ ਸਾਡੇ ਸਿਰ ਮੱਥੇ ਤੇ ਹੈਗੇ ਅੱਜ ਵੀ।
ਹੂੰ
ਅੱਜ ਵੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹੈਗੇ ਆ।
ਬਿਲਕੁਲ।
ਇਸੇ ਕਰਕੇ ਸਾਡੀ ਜਿਹੜੀ ਸਾਂਝ ਹੈਗੀ ਆ ਉਹ ਲਾਹੌਰ ਦੇ ਨਾਲ ਅੱਜ ਵੀ ਸਾਡੀ ਉਨੀ ਸਾਂਝ ਆ ਜਿੰਨੀ ਦੋ ਸੌ ਸਾਲ ਪਹਿਲਾਂ ਸੀਗੀ।
ਬਿਲਕੁਲ। ਬਿਲਕੁਲ।
ਸੋ ਅਸੀਂ ਅਸੀਂ ਇਹੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੈਗੇ ਆ, ਜਿਹੜਾ ਧਰਮ ਹੁੰਦਾ ਤੁਸੀਂ ਆਪੋ ਆਪਣਾ ਧਰਮ ਨੂੰ ਕਾਇਮ ਰੱਖੋ।
ਰੱਖੋ।
ਧਰਮ ਤਾਂ ਇਹੀ ਆ ਵੀ ਆਪਣੇ ਰੱਬ ਨੂੰ ਪਿਆਰ ਕਰੋ, ਕਿਸੇ ਨਾਲ ਬੇਈਮਾਨੀ ਨਾ ਕਰੋ, ਕਿਸੇ ਦਾ ਨੁਕਸਾਨ ਨਾ ਕਰੋ, ਸੱਚ ਬੋਲੋ।
ਹੂੰ ਹੂੰ ਹੂੰ
ਹਾਂਜੀ, ਹੋਰ ਤਾਂ ਇਹ ਤੋਂ ਵੱਧ ਹੈ ਨਹੀਂ ਧਰਮ। ਧਰਮ ਤਾਂ ਸਾਨੂੰ ਇਹੀ ਸਿਖਾਲਦਾ ਪਿਆਰ ਕਰਨਾ।
ਹੂੰ
ਜੇ ਅਸੀਂ ਇਹ ਚੀਜ਼ਾਂ ਸਿੱਖ ਲਈਏ, ਚਾਹੇ ਅਸੀਂ ਹਿੰਦੂ ਹਾਂ, Sikh ਹਾਂ, ਮੁਸਲਮਾਨ ਹਾਂ ਜਾਂ ਕਿਸੇ ਹੋਰ ਧਰਮ ਨੂੰ ਸੰਬੰਧ ਰੱਖਦੇ ਹੈਗੇ ਆ, ਫੇਰ ਤਾਂ ਸਾਡਾ ਭਵਿੱਖ ਵਧੀਆ ਹੈਗਾ।
ਹੂੰ ਹੂੰ
ਜੇ ਅਸੀਂ ਆਪਸ ਵਿੱਚ ਹੀ ਟੁੱਟਣਾ, ਮਰਨਾ, ਇੱਕ ਦੂਜੇ ਨੂੰ ਸਿਵਲ ਵੋਰ ਦੇ ਵਾਂਗੂ ਘਰ ਘਰੇਲੂ ਲੜਾਈ ਦੇ ਵਿੱਚ ਮਰਨਾ ਹੈਗਾ ਆ, ਖੂਨ ਵਹਾਉਣਾ ਹੈਗਾ ਆ ਇਨੋਸੈਂਟ ਲੋਕਾਂ ਦਾ, ਤੇ ਉਹਦਾ ਕੋਈ ਵੀ ਦੂਆ ਹੈਗਾ, ਕਹਿੰਦੇ ਹੁੰਦੇ ਚੰਗਾ ਭਵਿੱਖ ਦੇ ਵਿੱਚ ਉਹਦਾ ਦੂਆ ਚੰਗਾ ਭਵਿੱਖ ਨਹੀਂ ਹੁੰਦਾ ਹੈਗਾ।
ਬਿਲਕੁਲ। ਹੂੰ ਨਤੀਜਾ ਨਹੀਂ। ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਬੈਂਸ ਜੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਮਹਾਰਾਜਾ ਦਲੀਪ ਸਿੰਘ ਦੇ ਵੇਲੇ ਦੀਆਂ ਗੱਲਾਂ ਬਾਤਾਂ ਤੇ ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਕਿ ਸਿਵਲ ਵਾਰ ਜਿਹੜੀ ਕਿਸੇ ਵੀ ਸੁਸਾਇਟੀ ਵਾਸਤੇ, ਕਿਸੇ ਵੀ ਕੌਮ ਵਾਸਤੇ ਜਿਹੜੀ ਉਹ ਤਬਾਹੀ ਲਿਆਉਂਦੀ ਹੈ। ਇਸ ਚੀਜ਼ ਤੋਂ ਬਚਣਾ, ਸਾਂਝ ਰੱਖਣੀ ਹੈ, ਇਤਿਹਾਦ ਰੱਖਣਾ, ਇਤਫਾਕ ਰੱਖਣਾ ਤੇ ਚੜ੍ਹਦੇ ਲਹਿੰਦੇ ਦੀ ਸਾਂਝ ਵਾਸਤੇ ਅਸੀਂ ਜਿਹੜੀ ਗੱਲਬਾਤ ਸੀ ਉਹ ਅੱਗੇ ਤੋਰੀ ਹੈ ਤੇ ਅਸੀਂ ਤੋਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ।